ਇਹ ਹੈ ਫਿਰੋਜ਼ਪੁਰ ਦੀ 19 ਸਾਲਾ ਗੁਰਸ਼ਰਨ ਕੌਰ, ਜਿਸ ਨੇ ਮਹਿਜ਼ ਡੇਢ ਮਿੰਟ 'ਚ ਸਵੈ ਰਚਿਤ 8 ਕਵਿਤਾਵਾਂ ਲਿਖ ਕੇ ਪੰਜਾਬ, ਪੰਜਾਬ ਮਾਂ ਬੋਲੀ ਅਤੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ। ਪੰਜਾਬ ਦੀ ਇਸ ਧੀ ਨੇ ਪੰਜਾਬੀ 'ਚ ਕਵਿਤਾਵਾਂ ਲਿਖ ਕੇ ਆਪਣਾ ਨਾਮ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਕਰਵਾਇਆ। ਗੁਰਸ਼ਰਨ ਨੇ ਤੀਸਰੀ ਕਲਾਸ ਤੋਂ ਹੀ ਕਵਿਤਾਵਾਂ ਲਿਖਣਾ ਸ਼ੁਰੂ ਕਰ ਦਿੱਤਾ ਸੀ ਅਤੇ ਹੌਲੀ-ਹੌਲੀ ਮਿਹਨਤ ਕਰ ਅੱਜ ਉਸ ਦੀਆਂ ਦੋ ਕਿਤਾਬਾਂ ਵੀ ਪਬਲਿਸ਼ ਹੋ ਗਈਆਂ ਨੇ। ਗੁਰਸ਼ਰਨ ਇਸ ਸਮੇਂ ਬਠਿੰਡਾ ਦੇ ਨਿੱਜੀ ਕਾਲਜ 'ਚ ਬੀਏ ਦੀ ਪੜ੍ਹਾਈ ਕਰ ਰਹੀ ਹੈ।
India Book of Records 'ਚ ਜਿਹੜਾ ਮੇਰਾ ਨਾਮ ਦਰਜ ਹੋਇਆ ਹੈਗਾ, ਇਹ ਵਰਲਡ ਰਿਕਾਰਡ ਪਹਿਲਾਂ ਬਣਿਆ ਹੋਇਆ ਸੀਗਾ 2 ਮਿੰਟ ਵਿੱਚ 5 ਕਵਿਤਾਵਾਂ ਲਿਖਣ ਦਾ ਪੰਜਾਬੀ ਲੈਂਗੁਏਜ ਵਿੱਚ, ਅਤੇ ਮੈਂ ਉਸ ਰਿਕਾਰਡ ਨੂੰ ਬ੍ਰੇਕ ਡਾਊਨ ਕਰਕੇ ਡੇਢ ਮਿੰਟ ਵਿੱਚ, 1 ਮਿੰਟ 30 ਸੈਕਿੰਡ ਵਿੱਚ 8 ਸੈਲਫ ਕੰਪੋਜ਼ਡ ਪੋਇਮਸ ਲਿਖਣ ਦਾ ਪੰਜਾਬੀ ਲੈਂਗੁਏਜ ਵਿੱਚ ਰਿਕਾਰਡ ਬਣਾਇਆ ਹੈਗਾ। ਸੋਧ ਸਹਿਤ ਉਹ ਮੈਂ 2021 ਅਗਸਤ ਵਿੱਚ ਲਿਖੀ ਪਹਿਲੀ ਉਹ ਕਵਿਤਾ, ਅਤੇ ਜਿਸ ਦੀ ਸੋਧ ਮੇਰੇ ਸਕੂਲ ਦੇ ਟੀਚਰਸ ਨੇ ਕੀਤੀ ਸੀਗੀ। ਉੱਥੋਂ ਦੇ ਪ੍ਰਿੰਸੀਪਲ ਸੀ ਡਾਕਟਰ ਜਗਸੀਰ ਸਿੰਘ ਸੰਧੂ, ਉਹਨਾਂ ਨੇ ਕੀਤੀ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਹ ਸਫ਼ਰ ਸ਼ੁਰੂ ਕੀਤਾ। ਉਸ then ਮੈਨੂੰ ਇਹ ਫੀਲ ਹੋਇਆ ਕਿ ਹੁਣ ਮੈਂ ਕਵਿਤਾ ਲਿਖਣ ਲੱਗ ਗਈ ਹਾਂ ਅਤੇ ਹੁਣ ਮੈਨੂੰ ਅੱਗੇ ਜਾਣਾ ਚਾਹੀਦਾ ਇਸ ਤੋਂ। ਅਤੇ ਉਸ ਤੋਂ ਬਾਅਦ ਮੈਂ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ। ਪਹਿਲਾਂ ਮੈਂ ਇਹ 8 ਕਵਿਤਾਵਾਂ 1 ਘੰਟੇ ਵਿੱਚ ਸਮਾਂ ਤੈਅ ਕੀਤਾ, ਕਿਉਂਕਿ ਕਈ ਵਾਰ ਮਾਇੰਡ ਵਿੱਚ ਵਿਚਾਰ ਨਹੀਂ ਸੀ ਆਉਂਦੇ, ਕਈ ਵਾਰ ਹੱਥ ਨਹੀਂ ਸੀ ਚੱਲਦਾ, ਹੱਥ ਥੱਕ ਜਾਂਦਾ ਸੀ ਉਨੀ ਪ੍ਰੈਕਟਿਸ ਕਰਦੇ ਸਮੇਂ। ਫਿਰ ਮੈਂ 1 ਘੰਟੇ ਤੋਂ ਇਹ ਰਿਡਿਊਸ ਕਰਕੇ ਉਹਨਾਂ ਮਾਇੰਡ ਨੂੰ ਪ੍ਰੈਕਟਿਸ ਦੇ ਨਾਲ ਟ੍ਰੇਨ ਕਰ ਕਰਕੇ ਉਹਨੂੰ ਡੇਢ ਮਿੰਟ ਦਾ ਤੱਕ ਦਾ ਸਮਾਂ ਤੈਅ ਕੀਤਾ। ਸੀ ਉਹ ਬਹੁਤ ਸਾਰੀਆਂ ਕਵਿਤਾਵਾਂ ਗੁਣਗੁਣਾਉਂਦੇ ਰਹਿੰਦੇ ਸੀ, ਮੈਨੂੰ ਬਚਪਨ ਵਿੱਚ ਸੁਣਾਉਂਦੇ ਰਿਹਾ ਕਰਦੇ ਸੀ। ਜਦੋਂ ਮੈਂ ਸ਼ਾਮ ਦਾ ਸਮਾਂ ਹੁੰਦਾ ਸੀ ਤਾਂ ਮੈਂ ਉਹਨਾਂ ਕੋਲ ਗੱਲਬਾਤ ਕਰਨ ਲਈ ਬੈਠਣਾ, ਤਾਂ ਉਹਨਾਂ ਮੈਨੂੰ ਬਹੁਤ ਸਾਰੀਆਂ ਤੁਕਾਂ ਜੋੜ ਜੋੜ ਸਿਖਾਉਣੀਆਂ। ਅਤੇ ਮੇਰੇ ਖਿਆਲ 'ਚ ਜੋ ਮੇਰੇ ਮਨ ਅੰਦਰ ਅੱਜ ਕਵਿਤਾਵਾਂ ਉਪਜਦੀਆਂ, ਮੈਂ ਉਹਨਾਂ ਨੂੰ ਕਲਮਬੰਦ ਕਰਦੀ ਹਾਂ, ਜੋ ਮੇਰੇ ਬਾਪ ਦੇ ਜਜ਼ਬਾਤ ਸੀਗੇ, ਜੋ ਉਹ ਚਿਣਗ ਉਹਨਾਂ ਦੇ ਅੰਦਰ ਸੀ, ਸ਼ਾਇਦ ਮੈਂ ਉਹਨਾਂ ਦੀ ਕਲਮ ਨੂੰ ਆਪਣੀ ਕਲਮ 'ਚ ਸਮਾ ਕੇ ਅੱਜ ਜੋ ਕੁਝ ਵੀ ਲਿਖ ਰਹੀ ਹਾਂ, ਉਹ ਉਹਨਾਂ ਦੇ ਦੇਣ ਹੈ।
ਗੁਰਸ਼ਰਨ ਦੇ ਸੁਪਨੇ ਬਹੁਤ ਵੱਡੇ ਨੇ, ਜੋ ਉਸਨੇ ਬਚਪਨ 'ਚ ਵੇਖੇ ਸੀ ਅਤੇ ਹੁਣ ਵੀ ਉਹਨਾਂ ਨੂੰ ਪੂਰਾ ਕਰਨ ਲਈ ਇੱਕ ਇੱਕ ਕਦਮ ਅੱਗੇ ਵਧਾ ਰਹੀ ਹੈ। ਉੱਥੇ ਹੀ ਉਸਨੇ ਆਪਣੇ ਮਾਪਿਆਂ ਅਤੇ ਕਾਲਜ ਪ੍ਰਿੰਸੀਪਲ ਦਾ ਧੰਨਵਾਦ ਕੀਤਾ।
ਤੋਂ ਮੈਂ ਆਪਣੇ ਪਾਪਾ ਨੂੰ ਕਿਹਾ ਸੀਗਾ ਕਿ ਮੈਂ ਇੱਕ ਦਿਨ ਪ੍ਰਾਈਮ ਮਿਨਿਸਟਰ ਆਫ ਇੰਡੀਆ ਜਾਂ ਪ੍ਰੈਜ਼ੀਡੈਂਟ ਆਫ ਇੰਡੀਆ ਬਣਾਂਗੀ। ਸੋ ਮੇਰਾ ਹਜੇ ਤੱਕ ਸਫ਼ਰ I think ਉਹਨਾਂ ਰਾਹਾਂ 'ਤੇ ਚੱਲ ਪਾਵਾਂ ਅੱਗੇ ਫਿਊਚਰ ਵਿੱਚ, ਉਸ ਵੱਲ ਜਾਂਦੇ ਹੋਏ ਕਦਮਾਂ ਨੂੰ ਮੈਂ ਅੱਗੇ ਵਧਾ ਰਹੀ ਹਾਂ, ਕੋਸ਼ਿਸ਼ ਵੀ ਕਰ ਰਹੀ ਹਾਂ ਪੜ੍ਹਾਈ ਦੇ ਖੇਤਰ ਵਿੱਚ ਅੱਗੇ ਜਾ ਸਕਾਂ, ਹੋਰ ਕਰੀਕੁਲਮ ਐਕਟੀਵਿਟੀਜ਼ ਵਿੱਚ ਅੱਗੇ ਜਾ ਸਕਾਂ। ਸੋ ਇਹ ਮੇਰੀ ਕੋਸ਼ਿਸ਼ ਹੈ।
ਦੂਜੇ ਪਾਸੇ ਪ੍ਰਿੰਸੀਪਲ ਅਤੇ ਭੂਆ ਗੁਰਸ਼ਰਨ ਕੌਰ ਦੀਆਂ ਤਾਰੀਫਾਂ ਕਰਦਿਆਂ ਨਹੀਂ ਥੱਕ ਰਹੀਆਂ।
ਮੈਨੂੰ ਲੱਗਦਾ ਮੈਂ ਇੱਥੇ ਬਹੁਤ ਸਾਲਾਂ ਤੋਂ ਹੈ, ਬਹੁਤ ਘੱਟ ਬੱਚਿਆਂ ਦੇ ਵਿੱਚ ਉਹ ਪ੍ਰਤਿਭਾ ਹੁੰਦੀ ਹੈ ਜੋ ਇਸ ਬੱਚੀ ਦੇ ਵਿੱਚ ਹੈ। ਬਹੁਤ ਹੀ ਮਿਹਨਤੀ, ਇਹ ਸਾਡੇ ਹੋਸਟਲ 'ਚ ਲੜਕੀ ਰਹਿ ਰਹੀ ਹੈ ਪਿਛਲੇ 2 ਸਾਲ ਤੋਂ। ਬਹੁਤ ਹੀ ਮਿਹਨਤੀ ਹੈ, ਡਿਟਰਮੀਨੇਸ਼ਨ ਵਾਲੀ ਹੈ ਲੜਕੀ, ਜੋ ਇਹ ਸੋਚਦੀ ਹੈ ਉਹ ਕਰਕੇ ਦਿਖਾਉਂਦੀ ਹੈ।
ਮੈਨੂੰ ਪਹਿਲੇ ਲੈਵਲ 'ਤੇ ਇਹ ਖੁਸ਼ੀ ਹੈ ਕਿ ਜਿਹੜੀ ਗੁਰਸਿੱਖੀ ਬਾਣੀ ਦੇ ਨਾਲ ਜੁੜੀ ਹੋਈ ਹੈ। ਦੂਸਰਾ ਲੈਵਲ ਇਹ ਹੈ ਕਿ ਮੇਰੀ ਜਿੰਨੀ ਵੀ ਜ਼ਿੰਦਗੀ ਰਹੀ, ਮੈਂ ਇਸ ਦਾ ਸਾਥ ਦੇਵਾਂਗੀ। ਅਤੇ ਬਾਕੀ ਇਹਦਾ ਜਿਵੇਂ UPS ਦਾ ਚੱਲ ਰਿਹਾ ਹੈਗਾ, ਮੈਂ ਉਸ ਦੇ ਵਿੱਚ ਜਿੱਥੋਂ ਤੱਕ ਵੀ ਇਸ ਬੇਟੀ ਦਾ ਕੋਰਸ ਹੋਵੇਗਾ, ਅਸੀਂ ਇਸ ਦਾ ਸਾਥ ਦੇਵਾਂਗੇ। ਮੈਂ ਤਾਂ ਵੀ ਸਾਰੇ ਮਾਪਿਆਂ ਨੂੰ ਇਹੋ ਕਹਿੰਦੀ ਹਾਂ ਕਿ ਵੇਖੋ, ਅੱਜ ਕੱਲ੍ਹ ਹਰ ਬੱਚਾ ਮੋਬਾਇਲ 'ਤੇ ਰਹਿੰਦਾ ਹੈ ਨਾ, ਕਿ ਇਹਨਾਂ ਮੋਬਾਇਲਾਂ ਨੂੰ ਛੱਡ ਕੇ ਆਪਾਂ ਨੂੰ ਬੱਚਿਆਂ ਦੀ ਪੜ੍ਹਾਈ ਵੱਲ ਵੱਧ ਜ਼ੋਰ ਦੇਣਾ ਚਾਹੀਦਾ। ਖੁਆਬ ਨੇ ਵੀ ਜੋ ਇਹਨਾਂ ਦੇ ਡੈਡੀ ਦੇ ਖਾਬ ਅਧੂਰੇ ਰਹਿ ਗਏ ਆ, ਇਹ ਮੇਰੀ ਧੀ ਪੂਰੇ ਕਰੇਗੀ ਅਤੇ ਕਰਦੀ ਰਹੇਗੀ। ਅਸੀਂ ਇਹਦਾ ਸਾਥ ਜ਼ਰੂਰ ਦੇਵਾਂਗੇ।
ਦੱਸ ਦਈਏ ਕਿ gursharan kaur IPS ਦੀ ਤਿਆਰੀ ਕਰ ਰਹੀ ਹੈ ਅਤੇ ਉਸ ਦੇ ਮਾਪਿਆਂ ਨੂੰ ਆਪਣੀ ਧੀ ਤੋਂ ਆਸ ਹੈ ਕਿ ਉਹ ਜਲਦੀ ਹੀ ਆਪਣੀ ਮੰਜ਼ਿਲ ਤੇ ਜ਼ਰੂਰ ਪੁੱਜੇਗੀ। ਬਠਿੰਡਾ ਤੋਂ ਅਮਨਦੀਪ ਕੌਸ਼ਲ ਦੀ ਰਿਪੋਰਟ, ETV Bharat.